ਮਾਤਾ ਗੁਜਰੀ ਦਾ ਰੁੱਖ ਕਾਲੀ, ਮਾਤਾ ਗੁਜਰੀ ਦਾ ਰੁੱਖ ਕਾਲੀ।
ਨਾਮ ਜਪਣ ਦਾ ਵੇਲਾ ਨੀ ਸੰਗਤੇ, ਨਾਮ ਜਪਣ ਦਾ ਵੇਲਾ।
ਹੋ ਨਾ ਜਾਏ ਕਵੇਲਾ ਨੀ ਸੰਗਤੇ, ਨਾਮ ਜਪਣ ਦਾ ਵੇਲਾ।
ਹੋ ਨਾ ਜਾਏ ਕਵੇਲਾ ਨੀ ਸੰਗਤੇ, ਨਾਮ ਜਪਣ ਦਾ ਵੇਲਾ।
ਨਾਮ ਜਪਣ ਦਾ ਵੇਲਾ ਨੀ ਸੰਗਤੇ, ਨਾਮ ਜਪਣ ਦਾ ਵੇਲਾ।
ਨਾਮ ਜਪਣ ਦਾ ਵੇਲਾ ਨੀ ਸੰਗਤੇ, ਨਾਮ ਜਪਣ ਦਾ ਵੇਲਾ।
ਹੋ ਨਾ ਜਾਏ ਕਵੇਲਾ ਨੀ ਸੰਗਤੇ, ਨਾਮ ਜਪਣ ਦਾ ਵੇਲਾ।
ਹੋ ਨਾ ਜਾਏ ਕਵੇਲਾ ਨੀ ਸੰਗਤੇ, ਨਾਮ ਜਪਣ ਦਾ ਵੇਲਾ। ਹੋ ਨਾ ਜਾਏ ਕਵੇਲਾ ਨੀ ਸੰਗਤੇ, ਨਾਮ ਜਪਣ ਦਾ ਵੇਲਾ।
ਨਾਮ ਜਪਣ ਦਾ ਵੇਲਾ ਨੀ ਸੰਗਤੇ, ਨਾਮ ਜਪਣ ਦਾ ਵੇਲਾ।
ਨਾਮ ਜਪਣ ਦਾ ਵੇਲਾ ਨੀ ਸੰਗਤੇ, ਨਾਮ ਜਪਣ ਦਾ ਵੇਲਾ।
ਹੋ ਨਾ ਜਾਏ ਕਵੇਲਾ ਨੀ ਸੰਗਤੇ, ਨਾਮ ਜਪਣ ਦਾ ਵੇਲਾ।
ਹੋ ਨਾ ਜਾਏ ਕਵੇਲਾ ਨੀ ਸੰਗਤੇ, ਨਾਮ ਜਪਣ ਦਾ ਵੇਲਾ।
ਆਇਆ ਨਾਮ ਦੀ ਕਰਨ ਕਮਾਈ।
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 ਮੋਹ ਮਾਇਆ ਵਿੱਚ ਉਮਰ ਲੰਘਾਈ।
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 ਲੰਘ ਨਾ ਜਾਏ ਵੇਲਾ ਨੀ ਸੰਗਤੇ, ਨਾਮ ਜਪਣ ਦਾ ਵੇਲਾ।
ਨਾਮ ਜਪਣ ਦਾ ਵੇਲਾ ਨੀ ਸੰਗਤੇ, ਨਾਮ ਜਪਣ ਦਾ ਵੇਲਾ।
ਨਾਮ ਜਪਣ ਦਾ ਵੇਲਾ ਨੀ ਸੰਗਤੇ, ਨਾਮ ਜਪਣ ਦਾ ਵੇਲਾ।
ਹੋ ਨਾ ਜਾਏ ਕਵੇਲਾ ਨੀ ਸੰਗਤੇ, ਨਾਮ ਜਪਣ ਦਾ ਵੇਲਾ।
ਨਾਮ ਜਪਣ ਦਾ ਵੇਲਾ ਨੀ ਸੰਗਤੇ, ਨਾਮ ਜਪਣ ਦਾ ਵੇਲਾ।
ਨਾਮ ਜਪਣ ਦਾ ਵੇਲਾ ਨੀ ਸੰਗਤੇ, ਨਾਮ ਜਪਣ ਦਾ ਵੇਲਾ।
ਸੇਵਾ ਸਿਮਰਨ ਕਰਦੇ ਨੇ ਜੋ,
ਸੇਵਾ ਸਿਮਰਨ ਕਰਦੇ ਨੇ ਜੋ,
ਭਵ ਸਾਗਰ ਤੋਂ ਤਰਦੇ ਨੇ ਜੋ,
ਭਵ ਸਾਗਰ ਚੋਂ ਤਰਦੇ ਨੇ ਜੋ,
ਭਵ ਸਾਗਰ ਚੋਂ ਤਰਦੇ ਨੇ ਜੋ,
ਭਵ ਸਾਗਰ ਚੋਂ ਤਰਦੇ ਨੇ ਜੋ।
ਸੁੱਖਾਂ ਦਾ ਮਾਣਨ ਵੇਲਾ ਨੀ ਸੰਗਤੇ ਨਾਮ ਜਪਣ ਦਾ ਵੇਲਾ।
ਨਾਮ ਜਪਣ ਦਾ ਵੇਲਾ ਨੀ ਸੰਗਤੇ ਨਾਮ ਜਪਣ ਦਾ ਵੇਲਾ।
ਨਾਮ ਜਪਣ ਦਾ ਵੇਲਾ ਨੀ ਸੰਗਤੇ ਨਾਮ ਜਪਣ ਦਾ ਵੇਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਸੱਜਣਾ ਨੇ ਇਸ ਪ੍ਰੋਗਰਾਮ ਲਈ ਮਾਇਆ ਦਾਨ ਕੀਤੀ ਹੈ, ਉਹਨਾਂ ਦਾ ਨਾਮ ਇਸ ਪ੍ਰਕਾਰ ਹਨ: ਸਵਰਨ ਕੌਰ 100 ਰੁਪਇਆ, ਕੁਲਦੀਪ ਸਿੰਘ ਚੌਹਾਨ 1100 ਰੁਪਏ, ਜਸਵਿੰਦਰ ਸਿੰਘ 1100 ਰੁਪਏ, ਤਨਵੀਰ ਸਿੰਘ ਨੰਬਰਦਾਰ 100 ਰੁਪਇਆ, ਆਰਾਮਸਰ ਸਾਹਿਬ ਗੁਰਦੁਆਰਾ ਸਾਹਿਬ ਵੱਲੋਂ 1100 ਰੁਪਏ ਤੇ ਕਰਮਾਲਾ ਸਾਹਿਬ, ਅਮਰੀਕ ਸਿੰਘ ਸੋਤਾ 200 ਰੁਪਏ, ਓਮ ਟੇਲਰ 200 ਰੁਪਏ। ਮੈਂ ਭਗਵਾਨ ਵਾਲਮੀਕੀ ਪ੍ਰਬੰਧਕ ਕਮੇਟੀ ਵੱਲੋਂ ਤੇ ਸਮੂਹ ਸੰਗਤ ਵੱਲੋਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਤੇ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟਨ ਕੋਟਨ ਧੰਨਵਾਦ ਕਰਦਾ ਹਾਂ, ਸ਼ੁਕਰੀਆ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਡੇ ਤੇ ਇੰਨੀ ਮਿਹਰ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਾਂਗਾ ਹੁਣ ਮੰਦਰ ਵੱਲ ਨੂੰ ਹੀ ਸੰਗਤਾਂ ਚਾਲੇ ਪਾਉਣ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸੋ ਬਹੁਤ ਸਾਰੀਆਂ ਸੰਗਤਾਂ ਨੇ ਪਰਮਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਮਾਣ ਬਖਸ਼ਿਸ਼ ਕੀਤਾ ਹੈ। ਸੋ ਆਓ ਗੁਰੂ ਚਰਨਾਂ ਦੇ ਨਾਲ ਜੁੜ ਕੇ ਸ਼ਬਦ ਨੂੰ ਸਰਵਣ ਕਰੀਏ। ਪੜੋ ਜਿੰਨਾ ਪਾਰ ਲੰਘਣਾ ਮਹਾਰਾਜ ਨੇ ਗ੍ਰੰਥ ਬਣਾਇਆ। ਪੜੋ ਜਿੰਨਾ ਪਾਰ ਲੰਘਣਾ ਮਹਾਰਾਜ ਨੇ ਗ੍ਰੰਥ ਬਣਾਇਆ। ਸਤਨਾਮ ਸ੍ਰੀ ਗੁਰੂ ਵਾਹਿਗੁਰੂ ਸਾਹਿਬ ਜੀਓ। ਪੜੋ ਜਿੰਨਾ ਪਾਰ ਲੰਘਣਾ ਮਹਾਰਾਜ ਨੇ ਗ੍ਰੰਥ ਬਣਾਇਆ।
ਪੜੋ ਜਿਨ੍ਹਾਂ ਪਾਰ ਲੰਘਣਾ।
ਮਹਾਰਾਜ ਨੇ ਗ੍ਰੰਥ ਬਣਾਇਆ, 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 ਪੜੋ ਜਿਨ੍ਹਾਂ ਪਾਰ ਲੰਘਣਾ।
ਪੜੋ ਜਿਨ੍ਹਾਂ ਜੀ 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 ਪਾਰ ਲੰਘਣਾ।
ਮਹਾਰਾਜ ਨੇ ਗ੍ਰੰਥ ਬਣਾਇਆ, ਪੜੋ ਜਿਨ੍ਹਾਂ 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 ਪਾਰ ਲੰਘਣਾ।
ਸਰਬ ਕਲਾ ਭਰਪੂਰ ਨਿਰੰਜਨ।
ਸਰਬ ਕਲਾ ਭਰਪੂਰ ਨਿਰੰਜਨ।
ਆਦ ਜੁਗਾਦ ਦਰਦ ਦੁਖ ਭੰਜਨ।
ਆਦ ਜੁਗਾਦ ਦਰਦ ਦੁਖ ਭੰਜਨ।
ਬਾਣੀ ਗੁਰੂ ਰਮੈਨ ਰਚਾਈ।
ਓ ਬਾਣੀ ਗੁਰੂ ਰਮੈਨ ਰਚਾਈ।
ਬਾਣੀ ਗੁਰੂ ਰਮੈਨ ਰਚਾਈ।
ਓ ਬਾਣੀ ਗੁਰੂ ਰਮੈਨ ਰਚਾਈ।
ਖਲਕਤ ਡੁੱਬਦੀ ਜੀ ਪਾਰ ਲਗਾਈ।
ਓ ਖਲਕਤ ਡੁੱਬਦੀ ਜੀ ਪਾਰ ਲਗਾਈ।
ਖਲਕਤ ਡੁੱਬਦੀ ਜੀ ਪਾਰ ਲਗਾਈ।
ਓ ਖਲਕਤ ਡੁੱਬਦੀ ਜੀ ਪਾਰ ਲਗਾਈ।
ਸੁਆਮੀ ਪਰ ਉਪਕਾਰ ਕਮਾਇਆ।
ਆਜੋ ਜਿੰਨੇ ਪਾਰ ਲੰਘਣਾ, ਸਾਡੇ ਗੁਰਾਂ ਨੇ ਜਹਾਜ਼ ਬਣਾਇਆ। ਆਜੋ ਜਿੰਨੇ ਪਾਰ ਲੰਘਣਾ।
ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਜਿਨ੍ਹਾਂ ਪਾਰ ਲੰਘਣਾ।
ਮਹਾਰਾਜ ਨੇ ਗ੍ਰੰਥ ਬਣਾਇਆ, ਆਜੋ ਜਿਨ੍ਹਾਂ ਪਾਰ ਲੰਘਣਾ।
ਮਹਾਰਾਜ
ਗ੍ਰੰਥ ਬਣਾਇਆ, ਆਜੋ ਜਿਨੇ ਪਾਰ ਲੰਘਣਾ।
ਪਿਆਰੇ ਜੀ,
ਆਜੋ ਜਿਨੇ ਪਾਰ ਲੰਘਣਾ।
ਪਿਆਰਿਓ,
ਆਜੋ ਜਿਨੇ ਪਾਰ ਲੰਘਣਾ।
ਮਹਾਰਾਜ ਨੇ ਗ੍ਰੰਥ ਬਣਾਇਆ, ਪੜੋ ਜਿਨਾ ਪਾਰ ਲੰਘਣਾ।
ਮਹਾਰਾਜ ਨੇ ਗ੍ਰੰਥ ਬਣਾਇਆ, ਆਜੋ ਜਿਨੇ ਪਾਰ ਲੰਘਣਾ।
ਪੜਤ ਸੁਨਤ ਜਨ ਉਦਰਨ ਸਾਰੇ।
ਪੜਤ ਸੁਣਤ ਜਨ ਉਦਰਨ ਸਾਰੇ।
ਪੜਤ ਸੁਨਤ ਜਨ ਉਦਰਨ ਸਾਰੇ।
ਪੜਤ ਸੁਣਤ ਜਨ ਉਦਰਨ ਸਾਰੇ।
ਦੁਸ਼ਟ ਦਮਨ ਕੋ ਚੁਣ ਚੁਣ ਮਾਰੇ।
ਓ ਦੁਸ਼ਟ ਦਮਨ ਕੋ ਚੁਣ ਚੁਣ ਮਾਰੇ।
ਦੁਸ਼ਟ ਦਮਨ ਕੋ ਜੀ ਚੁਣ ਚੁਣ ਮਾਰੇ।
ਦੁਸ਼ਟ ਦਮਨ ਕੋ
ਚੁਣ ਚੁਣ ਮਾਰੇ।
ਸਾਰਾ ਜਗ ਜੀਤ ਰਾਇਆ, ਪੜੋ ਜਿਨਾ ਪਾਰ ਲੰਘਣਾ। ਮਹਾਰਾਜ ਨੇ ਗ੍ਰੰਥ ਬਣਾਇਆ,
ਪੜੋ ਜਿਨਾ ਪਾਰ ਲੰਘਣਾ।
ਮਹਾਰਾਜ ਨੇ ਗ੍ਰੰਥ ਬਣਾਇਆ,
ਪੜੋ ਜਿਨਾ ਪਾਰ ਲੰਘਣਾ।
ਪਿਆਰੇ ਜੀ,
ਪੜੋ ਜਿਨਾ ਪਾਰ ਲੰਘਣਾ।
ਪਿਆਰਿਓ,
ਪੜੋ ਜਿਨਾ ਪਾਰ ਲੰਘਣਾ।
ਪਿਆਰੇ ਜੀ,
ਪੜੋ ਜਿਨਾ ਪਾਰ ਲੰਘਣਾ।
ਮਹਾਰਾਜ ਨੇ ਗ੍ਰੰਥ ਬਣਾਇਆ, ਪੜੋ ਜਿਨਾ ਪਾਰ ਲੰਘਣਾ।
ਮਹਾਰਾਜ ਨੇ ਗ੍ਰੰਥ ਬਣਾਇਆ, ਪੜੋ ਜਿਨਾ ਪਾਰ ਲੰਘਣਾ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ ਹੋ।
ਗੁਰੂ ਜੀ ਤੇਰੇ ਚਰਨਾਂ ਦੀ, ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ, ਗੁਰੂ ਜੀ ਤੇਰੇ ਚਰਨਾਂ ਦੀ।
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ, ਗੁਰੂ ਜੀ ਤੇਰੇ ਚਰਨਾਂ ਦੀ, ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ, ਪ੍ਰਭੂ ਜੀ ਤੇਰੇ ਚਰਨਾਂ ਦੀ।
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ, ਗੁਰੂ ਜੀ ਤੇਰੇ ਚਰਨਾਂ ਦੀ।
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ, ਗੁਰੂ ਜੀ ਤੇਰੇ ਚਰਨਾਂ ਦੀ।
ਚਰਨਾਂ ਦੀ ਤੇਰੇ ਚਰਨਾਂ ਦੀ, ਚਰਨਾਂ ਦੀ ਤੇਰੇ ਚਰਨਾਂ ਦੀ।
ਚਰਨਾਂ ਦੀ, ਚਰਨਾਂ ਦੀ, ਚਰਨਾਂ ਦੀ, ਚਰਨਾਂ ਦੀ।
ਧੂੜ ਮੱਥੇ ਨੂੰ ਲਾਵਾਂ, ਗੁਰੂ ਜੀ ਤੇਰੇ ਚਰਨਾਂ ਦੀ।
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ, ਗੁਰੂ ਜੀ ਤੇਰੇ ਚਰਨਾਂ ਦੀ।
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ।
ਤੂੰ ਹੀ ਸਭ ਦੁਨੀਆ ਦਾ ਕਰਤਾ।
ਤੂੰ ਹੀ ਸਭ ਦੁਨੀਆ ਦਾ ਕਰਤਾ।
ਭਗਤ ਜਨੋਂ ਕੇ ਸੰਕਟ ਹਰਤਾ। ਹਾਰਮੋਨੀਅਮ ਦੀ ਆਵਾਜ਼ ਛੱਡੋ।
ਜਨੋਂ ਕੇ ਸੰਕਟ ਹਰਤਾ।
ਤੂੰ ਹੀ ਸਭ ਦੁਨੀਆ ਦਾ ਕਰਤਾ।
ਤੂੰ ਹੀ ਸਭ ਦੁਨੀਆ ਦਾ ਕਰਤਾ।
ਭਗਤ ਜਨੋਂ ਕੇ ਸੰਕਟ ਹਰਤਾ।
ਭਗਤ ਜਨੋਂ ਕੇ ਸੰਕਟ ਹਰਤਾ।
ਹਾਰਮੋਨੀਆ ਖੋਲ ਦੋ ਹੋਰ ਥੋੜਾ ਜਿਹਾ। ਤੂੰ ਹੀ ਸਭ ਦੁਨੀਆ ਦਾ ਕਰਤਾ।
ਤੂੰ ਹੀ ਸਭ ਦੁਨੀਆ ਦਾ ਕਰਤਾ।
ਭਗਤ ਜਨੋਂ ਕੇ ਸੰਕਟ ਹਰਤਾ।
ਭਗਤ ਜਨੋਂ ਕੇ ਸੰਕਟ ਹਰਤਾ।
ਜਿੰਨੀਆਂ ਵੀ ਸੰਗਤਾਂ ਪਰਮਪਿਤਾ ਪਰਮਾਤਮਾ ਨਿਰੰਕਾਰ ਵਾਲਮੀਕ ਮਹਾਰਾਜ ਜੀ ਦੇ ਹੁਕਮਾਂ ਦੇ ਅਨੁਸਾਰ ਪਾਵਨ ਪ੍ਰਗਟ ਦਿਵਸ ਮਨਾ ਰਹੀਆਂ ਹਨ। ਪਾਲਕੀ ਦੇ ਪਿੱਛੇ ਸੰਗਤਾਂ ਜਾ ਰਹੀਆਂ ਹਨ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਬੁਲੰਦ ਆਵਾਜ਼ ਦੇ ਵਿੱਚ ਪਰਮਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰਨੀ ਹੈ। ਤੂੰ ਹੀ ਸਭ ਦੁਨੀਆ ਦਾ ਕਰਤਾ।
ਤੂੰ ਹੀ ਸਭ ਦੁਨੀਆ ਦਾ ਕਰਤਾ।
ਭਗਤ ਜਨੋਂ ਕੇ ਸੰਕਟ ਹਰਤਾ।
ਭਗਤ ਜਨੋਂ ਕੇ ਸੰਕਟ ਹਰਤਾ।
ਸਾਰੇ ਬੋਲੋ।
ਭਗਤ ਜਨੋਂ ਕੇ ਸੰਕਟ ਹਰਤਾ।
ਭਗਤ ਜਨੋਂ ਕੇ ਸੰਕਟ ਹਰਤਾ।
ਭਗਤ ਜਨੋਂ ਕੇ ਸੰਕਟ ਹਰਤਾ।
ਤੂੰ ਹੀ ਸਭ ਦੁਨੀਆ ਦਾ ਕਰਤਾ।
ਤੂੰ ਹੀ ਸਭ ਦੁਨੀਆ ਦਾ ਕਰਤਾ।
ਭਗਤ ਜਨੋਂ ਕੇ ਸੰਕਟ ਹਰਤਾ।
ਭਗਤ ਜਨੋਂ ਕੇ ਸੰਕਟ ਹਰਤਾ।
ਝੁਕ ਝੁਕ ਸੀਸ ਨਵਾਵਾਂ, ਝੁਕ ਝੁਕ ਸੀਸ ਨਵਾਵਾਂ ਗੁਰੂ ਜੀ ਤੇਰੇ ਚਰਨਾਂ ਦੀ, ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ।
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਪ੍ਰਭੂ ਜੀ ਤੇਰੇ ਚਰਨਾਂ ਦੀ, ਚਰਨਾਂ ਦੀ
ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ।
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ, ਚਰਨਾਂ ਦੀ
ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ।
ਜਿੱਥੇ ਜਿੱਥੇ ਚਰਨ ਲਗਾਏ,
ਜਿੱਥੇ ਜਿੱਥੇ ਚਰਨ ਲਗਾਏ,
ਦੀਨ ਦਿਆਲ ਨਿਰੰਜਨ ਰਾਏ।
ਦੀਨ ਦਿਆਲ ਨਿਰੰਜਨ ਰਾਏ।
ਜਿੱਥੇ ਜਿੱਥੇ ਚਰਨ ਲਗਾਏ,
ਜਿੱਥੇ ਜਿੱਥੇ ਚਰਨ ਲਗਾਏ,
ਦੀਨ ਦਿਆਲ ਨਿਰੰਜਨ ਰਾਏ।
ਦੀਨ ਦਿਆਲ ਨਿਰੰਜਨ ਰਾਏ।
ਜਿੱਥੇ ਜਿੱਥੇ ਵੀ ਉਸ ਪਰਮਪਿਤਾ ਪਰਮਾਤਮਾ ਦੇ ਚਰਨ ਪੈ ਜਾਂਦੇ ਹਨ, ਉਹ ਥਾਵਾਂ ਤੀਰਥ ਬਣ ਜਾਂਦੀਆਂ ਹਨ।
ਜਿੱਥੇ ਜਿੱਥੇ ਉਸ ਪਰਮਪਿਤਾ ਪਰਮਾਤਮਾ ਨਿਰੰਕਾਰ ਵਾਲਮੀਕ ਮਹਾਰਾਜ ਜੀ ਦੇ ਚਰਨ ਲੱਗੇ, ਕਲਯੁਗ ਦੇ ਮਹਾਨ ਅਵਤਾਰ ਸ਼੍ਰੀ ਸ਼੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਜੀ ਦੇ ਚਰਨ ਲੱਗੇ, ਉਹ ਥਾਵਾਂ ਤੀਰਥ ਬਣ ਗਈਆਂ ਹਨ। ਜਿੱਥੇ ਜਿੱਥੇ ਚਰਨ ਲਗਾਏ,
ਜਿੱਥੇ ਜਿੱਥੇ ਚਰਨ ਲਗਾਏ,
ਦੀਨ ਦਿਆਲ ਨਰੰਜਨ ਰਾਏ,
ਦੀਨ ਦਿਆਲ ਨਰੰਜਨ ਰਾਏ,
ਦੀਨ ਦਿਆਲ ਨਰੰਜਨ ਰਾਏ,
ਦੀਨ ਦਿਆਲ ਨਰੰਜਨ ਰਾਏ।
ਤਨ ਤਨ ਆਖਣ ਥਾਵਾਂ, ਤਨ ਤਨ ਆਖਣ ਥਾਵਾਂ, ਗੁਰੂ ਜੀ ਤੇਰੇ ਚਰਨਾਂ ਦੀ,
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਪ੍ਰਭੂ ਜੀ ਤੇਰੇ ਚਰਨਾਂ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਆਪਣੇ ਮੁਖ ਦੇ ਵਿੱਚੋਂ ਜੀਵਾਂ ਨੂੰ ਪਵਿੱਤਰ ਕਰੋ।
ਗੁਰੂ ਜੀ ਤੇਰੇ ਚਰਨਾਂ ਦੀ,
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ,
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ, ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ,
ਚਰਨਾਂ ਦੀ ਤੇਰੇ ਚਰਨਾਂ ਦੀ, ਚਰਨਾਂ ਦੀ ਤੇਰੇ ਚਰਨਾਂ ਦੀ,
ਚਰਨਾਂ ਦੀ, ਚਰਨਾਂ ਦੀ, ਚਰਨਾਂ ਦੀ, ਚਰਨਾਂ ਦੀ,
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ,
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ,
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ।
ਕਰ ਸੁਰਜੀਤ ਜਗਾਏ RAM,
ਕਰ ਸੁਰਜੀਤ ਜਗਾਏ RAM,
ਸਤਿਗੁਰ ਤੇਰੇ ਅੰਮ੍ਰਿਤ ਜਾਮ,
ਸਤਿਗੁਰ ਤੇਰੇ ਅੰਮ੍ਰਿਤ ਜਾਮ,
ਸਤਿਗੁਰ ਤੇਰੇ ਅੰਮ੍ਰਿਤ ਜਾਮ,
ਸਤਿਗੁਰ ਤੇਰੇ ਅੰਮ੍ਰਿਤ ਜਾਮ।
ਕਰ ਸੁਰਜੀਤ ਜਗਾਏ RAM,
ਕਰ ਸੁਰਜੀਤ ਜਗਾਏ RAM।
ਪਰਮ ਪਿਤਾ ਪਰਮਾਤਮਾ ਨਿਰੰਕਾਰ ਵਾਲਮੀਕ ਮਹਾਰਾਜ ਜੀ ਦੇ ਹੁਕਮਾਂ ਦੇ ਅਨੁਸਾਰ ਜਦੋਂ ਤ੍ਰੇਤੇ ਯੁੱਗ ਦੇ ਵਿੱਚ ਸ਼੍ਰੀ ਰਾਮਚੰਦਰ ਜੀ ਦੀ 18,72,000 ਸੈਨਾ ਦੋਨਾਂ ਬੱਚਿਆਂ ਨੇ ਮਾਰ ਦਿੱਤੀ, ਤਾਂ ਪਰਮਪਿਤਾ ਪਰਮਾਤਮਾ ਨਿਰੰਕਾਰ ਵਾਲਮੀਕ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਸੀਤਾ ਮਾਤਾ ਨੇ ਗਲ ਦੇ ਵਿੱਚ ਪੱਲੜਾ ਪਾ ਕੇ ਬੇਨਤੀ ਕੀਤੀ ਹੈ ਕਿ ਹੇ ਪਰਮਪਿਤਾ ਪਰਮਾਤਮਾ ਪਾਤਸ਼ਾਹ ਜੀ, ਦਇਆਵਾਨ ਜੀ, ਇਹ ਮੇਰਾ ਹੀ ਸਾਰਾ ਪਰਿਵਾਰ ਸੀ ਜਿਹੜਾ ਦੋਨਾਂ ਬੱਚਿਆਂ ਨੇ ਮਾਰ ਦਿੱਤਾ ਹੈ, ਤੇ ਆਪ ਕਿਰਪਾ ਕਰਕੇ ਸ਼੍ਰੀ ਰਾਮਚੰਦਰ ਤੇ ਲక్ష్ਮਣ ਤੇ ਭਰਤ ਤੇ ਸ਼ਤਰੂਘਨ ਨੂੰ ਜ਼ਿੰਦਗਾਨੀ ਬਖਸ਼ ਦੇਵੋ, ਭਾਵ ਇਹਨਾਂ ਚੌਹਾਂ ਨੂੰ ਜਿੰਦਾ ਕਰ ਦੇਵੋ। ਤੇ ਨਿਰੰਕਾਰ ਵਾਲਮੀਕ ਮਹਾਰਾਜ ਜੀ ਸੀਤਾ ਮਾਤਾ ਨੂੰ ਕਹਿੰਦੇ ਹਨ ਕਿ ਪੁੱਤਰੀ, ਮੈਨੂੰ ਤਾਂ 84 ਲੱਖ ਜੂਨਾਂ ਦੇ ਨਾਲ ਪਿਆਰ ਹੈ, ਤੇ ਜਿੰਨੀ ਵੀ ਸੈਨਾ ਇਹ ਜੰਗ ਦੇ ਵਿੱਚ ਮੁਰਛਾ ਹੋ ਗਈ ਹੈ, ਮੈਨੂੰ ਸਾਰਿਆਂ ਦੇ ਨਾਲ ਪਿਆਰ ਹੈ, ਜੇ ਜਿੰਦਾ ਕੀਤਾ ਤਾਂ ਸਾਰੀ ਸੈਨਾ ਨੂੰ ਹੀ ਜਿੰਦਾ ਕਰਾਂਗਾ, ਨਹੀਂ ਤਾਂ ਨਹੀਂ ਕਰਾਂਗਾ। ਜਦੋਂ ਸੀਤਾ ਮਾਤਾ ਨੇ ਗਲ ਵਿੱਚ ਪੱਲਾ ਪਾ ਕੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਹੈ, ਬੰਦਨਾ ਕੀਤੀ ਹੈ, ਤਾਂ ਪਰਮਾਤਮਾ ਨੇ ਸੀਤਾ ਮਾਤਾ ਦੀ ਬੰਦਨਾ ਨੂੰ, ਅਰਦਾਸ ਬੇਨਤੀ ਨੂੰ ਪ੍ਰਵਾਨ ਕੀਤਾ ਹੈ। ਤਾਂ ਹੀ ਗੁਰਬਾਣੀ ਫਰਮਾਨ ਕਰਦੀ ਹੈ, ਕਰ ਸੁਰਜੀਤ ਜਗਾਏ RAM,
ਕਰ ਸੁਰਜੀਤ ਜਗਾਏ ਰਾਮ,
ਸਤਿਗੁਰ ਤੇਰੇ ਅੰਮ੍ਰਿਤ ਜਾਮ,
ਸਤਿਗੁਰ ਤੇਰੇ ਅੰਮ੍ਰਿਤ ਜਾਮ,
ਸਤਿਗੁਰ ਤੇਰੇ ਅੰਮ੍ਰਿਤ ਜਾਮ,
ਸਤਿਗੁਰ ਤੇਰੇ ਅੰਮ੍ਰਿਤ ਜਾਮ।
ਹੰਸ ਬਣਾਇਆ ਕਾਵਾ, ਹੰਸ ਬਣਾਇਆ ਕਾਵਾ, ਗੁਰੂ ਜੀ ਤੇਰੇ ਚਰਨਾਂ ਦੀ,
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ,
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ,
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ,
ਚਰਨਾਂ ਦੀ ਤੇਰੇ ਚਰਨਾਂ ਦੀ, ਚਰਨਾਂ ਦੀ ਤੇਰੇ ਚਰਨਾਂ ਦੀ,
ਚਰਨਾਂ ਦੀ, ਚਰਨਾਂ ਦੀ, ਚਰਨਾਂ ਦੀ, ਚਰਨਾਂ ਦੀ
ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ,
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ,
ਚਰਨਾਂ ਦੀ
ਧੂੜ ਮੱਥੇ ਨੂੰ ਲਾਵਾਂ ਪ੍ਰਭੂ ਜੀ ਤੇਰੇ ਚਰਨਾਂ ਦੀ।
ਕੁਦਰਤ ਤੇਰੀ ਬਹੁਤ ਮਹਾਨ,
ਕੁਦਰਤ ਤੇਰੀ ਬਹੁਤ ਮਹਾਨ ਏ,
ਕੱਖਾਂ ਦੇ ਵਿੱਚ ਪਾਈ ਜਾਨ,
ਉਹ ਕੱਖਾਂ ਦੇ ਵਿੱਚ ਪਾਈ ਜਾਣੇ।
ਕੁਦਰਤ ਤੇਰੀ ਬਹੁਤ ਮਹਾਨ,
ਕੁਦਰਤ ਤੇਰੀ ਬਹੁਤ ਮਹਾਨ ਏ,
ਕੱਖਾਂ ਦੇ ਵਿੱਚ ਪਾਈ ਜਾਨ,
ਕੱਖਾਂ ਦੇ ਵਿੱਚ ਪਾਈ ਜਾਣੇ,
ਕੱਖਾਂ ਦੇ ਵਿੱਚ ਪਾਈ ਜਾਣ,
ਕੱਖਾਂ ਦੇ ਵਿੱਚ ਪਾਈ ਜਾਣੇ।
ਤਨ ਬਲਿਹਾਰੇ ਜਾਵਾਂ, ਤਨ ਬਲਿਹਾਰੇ ਜਾਵਾਂ ਗੁਰੂ ਜੀ ਤੇਰੇ ਚਰਨਾਂ ਦੀ,
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ, ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ,
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ, ਚਰਨਾਂ ਦੀ
ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ।
ਹੇ ਪਰਮੇਸ਼ਰ ਹੇ ਰਘੁਨਾਥ,
ਹੇ ਪਰਮੇਸ਼ਰ ਹੇ ਰਘੁਨਾਥ,
ਹੇ ਪਰਮੇਸ਼ਰ ਹੇ ਰਘੁਨਾਥ,
ਹੇ ਪਰਮੇਸ਼ਰ ਹੇ ਰਘੁਨਾਥ,
ਸੁਣ ਕਰ ਤੇਰੀ ਅਮਰਤ ਕਾਥੋ,
ਸੁਣ ਕਰ ਤੇਰੀ ਅੰਮ੍ਰਿਤ ਕਾਥੋ,
ਸੁਣ ਕਰ ਤੇਰੀ ਅਮਰਤ ਕਾਥੋ,
ਸੁਣ ਕਰ ਤੇਰੀ ਅੰਮ੍ਰਿਤ ਕਾਥੋ।
ਨੇੜ ਨਾ ਆਉਣ ਬਲਾਵਾਂ, ਨੇੜ ਨਾ ਆਉਣ ਬਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ।
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ, ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਪ੍ਰਭੂ ਜੀ ਤੇਰੇ ਚਰਨਾਂ ਦੀ।
ਚਰਨਾਂ ਦੀ ਤੇਰੇ ਚਰਨਾਂ ਦੀ, ਚਰਨਾਂ ਦੀ ਤੇਰੇ ਚਰਨਾਂ ਦੀ।
ਚਰਨਾਂ ਦੀ, ਚਰਨਾਂ ਦੀ, ਚਰਨਾਂ ਦੀ, ਚਰਨਾਂ ਦੀ।
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ।
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ।
ਚਰਨਾਂ ਦੀ
ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ।
ਦੀਨ ਦਿਆਲ ਜਗਤ ਕੇ ਸੁਆਮੀ,
ਦੀਨ ਦਿਆਲ ਜਗਤ ਕੇ ਸੁਆਮੀ,
ਸਗਲ ਘਟਾ ਕੇ ਅੰਤਰ ਜਾਮੀ।
ਸਗਲ ਘਟਾ ਕੇ
ਅੰਤਰ ਜਾਮੀ।
ਦੀਨ ਦਿਆਲ ਜਗਤ ਕੇ ਸੁਆਮੀ,
ਦੀਨ ਦਿਆਲ ਜਗਤ ਕੇ ਸੁਆਮੀ,
ਸਗਲ ਘਟਾ ਕੇ ਅੰਤਰ ਜਾਮੀ।
ਸਗਲ ਘਟਾ ਕੇ ਅੰਤਰ ਜਾਮੀ।
ਤੇਰਾ ਨਾਮ ਧਿਆਵਾਂ, ਤੇਰਾ ਨਾਮ ਧਿਆਵਾਂ ਗੁਰੂ ਜੀ ਤੇਰੇ ਚਰਨਾਂ ਦੀ।
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ।
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ।
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਪ੍ਰਭੂ ਜੀ ਤੇਰੇ ਚਰਨਾਂ ਦੀ।
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ। ਚਰਨਾਂ ਦੀ
ਧੂੜ ਮੱਥੇ ਨੂੰ ਲਾਵਾਂ ਪ੍ਰਭੂ ਜੀ ਤੇਰੇ ਚਰਨਾਂ ਦੀ।
ਗਾਓ ਗਾਓ ਸੰਤੋ ਸਾਧੋ,
ਗਾਓ ਗਾਓ ਸੰਤੋ ਸਾਧੋ।
ਸਾਰੇ ਪਰਮਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰੋ। ਗਾਓ ਗਾਓ ਸੰਤੋ ਸਾਧੋ,
ਗਾਓ ਗਾਓ ਸੰਤੋ ਸਾਧੋ,
ਪੂਰਨ ਹੋਵੇ ਆਸ ਮੁਰਾਦੋ।
ਪੂਰਨ ਹੋਵੇ ਆਸ ਮੁਰਾਦੋ।
ਗਾਓ ਗਾਓ ਸੰਤੋ ਸਾਧੋ,
ਗਾਓ ਗਾਓ ਸੰਤੋ ਸਾਧੋ,
ਪੂਰਨ ਹੋਵੇ ਆਸ ਮੁਰਾਦੋ।
ਪੂਰਨ ਹੋਵੇ ਆਸ ਮੁਰਾਦੋ।
ਤਨ ਮਨ ਭੇਟ ਚੜਾਵਾਂ, ਤਨ ਮਨ ਭੇਟ ਚੜਾਵਾਂ ਗੁਰੂ ਜੀ ਤੇਰੇ ਚਰਨਾਂ ਦੀ।
ਚਰਨਾਂ ਦੀ
ਧੂੜ ਮੱਥੇ ਨੂੰ ਲਾਵਾਂ
ਗੁਰੂ ਜੀ ਤੇਰੇ ਚਰਨਾਂ ਦੀ।
ਚਰਨਾਂ ਦੀ
ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ।
ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ। ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ ਗੁਰੂ ਜੀ ਤੇਰੇ ਚਰਨਾਂ ਦੀ। ਵਾਹਿਗੁਰੂ।
ਵਾਹਿਗੁਰੂ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਸ਼੍ਰੀ ਸ਼੍ਰੀ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਸੰਤ ਸਤਿਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ।
ਜੈ ਹੋ। ਜੈ ਹੋ।